ਮਾਂ ਗੁਜਰ ਕੌਰ ਕਹਿਣ ਲੱਗੀ, ਗੰਗਿਆ ਉਹ ਐਡਾ ਪਾਪ ਨਾ ਕਮਾਈ, ਉਹ ਤੂੰ ਤਾਂ ਸਾਡਾ ਆਪਣਾ ਸੀ, ਆਪਣਾ ਹੋਣ ਦੇ ਨਾਤੇ ਅਸੀਂ ਤੇਰੇ ਨਾਲ ਆਏ ਆਂ। ਦੇਖੀ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਗਦਾਰੀ ਨਾ ਕਰੀ। ਇਹ ਗੁਰੂ ਦੇ ਲਾਲ ਛੋਟੇ ਛੋਟੇ ਮਾਸੂਮ ਐ, ਇਹਨਾਂ ਦੇ ਨਾਲ ਇਹੋ ਜਿਹਾ ਪਾਪ ਨਾ ਕਰ। ਪਰ ਇਹ ਗੰਗੂ ਕਿੱਥੇ ਅੜਦਾ? ਮੋਰਿੰਡੇ ਗਿਆ, ਥਾਣੇਦਾਰ ਨੂੰ ਲੈ ਕੇ ਆਇਆ, ਸਿਪਾਹੀਆਂ ਨੂੰ ਲੈ ਕੇ ਆਇਆ, ਜਾਨੀ ਖਾਂ ਤੇ ਮਾਨੀ ਖਾਂ ਆਏ ਐ। ਇਹਦੇ ਘਰੋਂ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਜੇਲ੍ਹ ਵਿੱਚ ਲੈ ਕੇ ਗਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਨੌ ਪੋਹ ਦੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦੇ ਅਤੇ ਮਾਂ ਗੁਜਰ ਕੌਰ ਨੇ ਜੇਲ੍ਹ ਵਿੱਚ ਵੀ ਕੱਟੀ ਜੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਓਏ ਸੱਚ ਨੂੰ ਹਰ ਸਮੇਂ ਜੇਲ੍ਹਾਂ ਹੀ ਮਿਲਦੀਆਂ। ਇਹ ਸਾਹਿਬਜ਼ਾਦਿਆਂ ਨੇ ਸਾਨੂੰ ਦੱਸ ਦਿੱਤਾ, ਪ੍ਰਤੱਖ ਕਰਤਾ ਵੀ ਜੇ ਤੂੰ ਸੱਚ ਬੋਲੇਗਾ, ਹਕੂਮਤ ਦੇ ਨਾਲ ਟੱਕਰ ਲਏਗਾ, ਤਾਂ ਤੈਨੂੰ ਜੇਲ੍ਹਾਂ ਵੀ ਦੇਖਣੀਆਂ ਪੈਣਗੀਆਂ। ਪਰ ਉਹ ਵੇਖੋ, ਉਹ ਸਮੇਂ ਜੇਲ੍ਹ ਵਿੱਚ ਮਾਂ ਗੁਜਰ ਕੌਰ ਨੂੰ ਬੇਸ਼ੱਕ ਪ੍ਰਸ਼ਾਦਾ ਪੁੱਛਿਆ, ਬੇਸ਼ੱਕ ਨਹੀਂ ਪੁੱਛਿਆ, ਜੇਲ੍ਹ ਵਿੱਚ ਸਾਹਿਬਜ਼ਾਦਿਆਂ ਨੂੰ ਭੁੱਖੇ ਰੱਖਿਆ ਗਿਆ। ਪਰ ਅੱਜ ਵੇਖੋ, ਜਿਹੜੀ ਜੇਲ੍ਹ ਵਿੱਚ ਮਾਂ ਗੁਜਰ ਕੌਰ ਨੇ ਰਾਤ ਕੱਟੀ ਹੈ, ਜਿਹੜੀ ਜੇਲ੍ਹ ਵਿੱਚ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਹੈ, ਅੱਜ ਸੰਗਤਾਂ ਉਹ ਜੇਲ੍ਹ ਨੂੰ ਵੀ ਨਮਸਕਾਰਾਂ ਕਰਦੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਜੇਲ੍ਹ ਨੂੰ ਵੀ ਮੱਥੇ ਟੇਕੇ ਜਾ ਰਹੇ ਹੈ। ਨੌ ਪੋਹ ਦਾ ਰਾਤ ਉੱਥੇ ਗੁਜ਼ਾਰੀ, ਦਸ ਪੋਹ ਦਾ ਦਿਨ ਚੜਿਆ ਜੀ। ਇਹ ਦੋਨੇ ਸਿਪਾਹੀ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਸਰਹੰਦ ਲੈ ਕੇ ਆਏ। ਅੱਗੇ ਵਜ਼ੀਰ ਖਾਂ ਖੜਾ, ਜਾਨੀ ਖਾਂ ਮਾਨੀ ਖਾਂ ਕਹਿਣ ਲੱਗੇ, ਐ ਵਜ਼ੀਰ ਖਾਂ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤਾਂ ਨਹੀਂ ਫੜ ਸਕੇ, ਪਰ ਉਹਨਾਂ ਦੇ ਮਾਤਾ ਜੀ ਅਤੇ ਸਾਹਿਬਜ਼ਾਦੇ ਮੇਰੇ ਹਵਾਲੇ ਐ। ਆਪਾਂ ਉਹਨਾਂ ਨੂੰ ਕਸ਼ਟ ਦਿਆਂਗੇ, ਤਸੀਹੇ ਦਿਆਂਗੇ, ਫਿਰ ਵੇਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਵੇਂ ਤੇਰੇ ਕੋਲ ਆਉਂਦੇ ਐ। ਪਰ ਇਹ ਜਲਾਦ ਇਹ ਭੁੱਲ ਗਏ, ਜਿਹੜੇ ਗੁਰੂ ਨੇ ਆਪਣੇ ਹੱਥੀਂ ਆਪਣੇ ਵੱਡੇ ਸਾਹਿਬਜ਼ਾਦੇ ਜੰਗ ਵਿੱਚ ਤੋਰੇ ਹੋਣ, ਜਿਹੜੇ ਗੁਰੂ ਨੇ ਆਪਣੇ ਹੱਥੀਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਜਕਾਰੇ ਛੱਡੇ ਹੋਣ, ਉਹ ਗੁਰੂ ਤੁਹਾਡੀ ਈਨ ਮੰਨ ਜਾਏਗਾ? ਵਜ਼ੀਰ ਖਾਨ ਨੇ ਆਖਿਆ, ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿਓ। ਠੰਡੇ ਬੁਰਜ ਵਿੱਚ ਮਾਤਾ ਜੀ ਨੂੰ ਕੈਦ ਕੀਤਾ ਗਿਆ। ਕਿਹੜਾ ਠੰਡਾ ਬੁਰਜ? ਜਿਹੜੇ ਠੰਡੇ ਬੁਰਜ ਵਿੱਚ ਵਜ਼ੀਰ ਖਾਂ ਗਰਮੀਆਂ ਦੇ ਦਿਨਾਂ ਵਿੱਚ ਦਿਨ ਕੱਟਦਾ ਹੁੰਦਾ ਸੀ। ਅੱਜ ਵਾਲਾ ਠੰਡਾ ਬੁਰਜ ਨਹੀਂ ਹੈ। ਉਹ ਸਮੇਂ ਠੰਡਾ ਬੁਰਜ ਇਹੋ ਜਿਹਾ ਜਿਹਦੇ ਥੱਲੋਂ ਪਾਣੀ ਵਗਦਾ ਹੁੰਦਾ ਸੀ। ਜਦੋਂ ਪਾਣੀ ਦੇ ਉੱਤੋਂ ਹਵਾ ਆਣੀ ਤੇ ਠੰਡੀ ਲੱਗਣੀ। ਅੱਜ ਤਾਂ ਸਿੱਖ ਕੌਮ ਦੀਆਂ ਨਿਸ਼ਾਨੀਆਂ ਮਿਟਾਈਆਂ ਜਾ ਰਹੀਆਂ ਨਾ ਜੀ। ਇਹ ਵੀ ਸਰਕਾਰਾਂ ਦੀਆਂ ਬਹੁਤ ਵੱਡੀਆਂ ਚਾਲਾਂ ਹਨ। ਅੱਜ ਸਿੱਖਾਂ ਦੀ ਉਹਦੇ ਗੁਰੂ ਤੋਂ ਸ਼ਰਧਾ ਤੋੜੀ ਜਾ ਰਹੀ ਹੈ।
ਜੇ ਕਿਤੇ ਉਹ ਠੰਡਾ ਬੁਰਜ ਹੋਵੇ, ਜੇ ਕਿਤੇ ਉਹ ਚਮਕੌਰ ਦੀ ਕੱਚੀ ਗੜੀ ਉਸੇ ਤਰ੍ਹਾਂ ਹੀ ਹੋਵੇ, ਗੁਰਦੁਆਰਾ ਸਾਹਿਬ ਸਾਈਡ ਤੇ ਵੀ ਬਣਿਆ ਜਾ ਸਕਦਾ। ਠੰਡੇ ਬੁਰਜ ਨੂੰ ਦਰਸ਼ਨ ਮੇਲੇ ਕਰਨ ਵਾਸਤੇ ਰੱਖਿਆ ਜਾ ਸਕਦਾ ਸੀ। ਪਰ ਇਹਨਾਂ ਦੀਆਂ ਸਰਕਾਰਾਂ ਦੀਆਂ ਇਹੋ ਜਿਹੀਆਂ ਚਾਲਾਂ, ਠੰਡੇ ਬੁਰਜ ਨੂੰ ਢਾਹ ਢੇਰੀ ਕਰਕੇ ਉੱਥੇ ਹੁਣ ਮਾਰਬਲ ਦਾ ਗੁਰਦੁਆਰਾ ਬਣਾਤਾ। ਦੱਸੋ ਜੀ, ਸਾਡੇ ਬੱਚਿਆਂ ਦੀ ਹੁਣ ਸ਼ਰਧਾ ਬਣ ਜਾਏਗੀ ਉੱਥੇ? ਬੱਚਿਆਂ ਨੇ ਤੇ ਕਹਿਣਾ ਇਹੋ ਜਿਹਾ ਗੁਰਦੁਆਰਾ ਤਾਂ ਸਾਡੇ ਘਰ ਵੀ ਹੈਗਾ, ਪਿੰਡ 'ਚ ਵੀ ਹੈ। ਜ਼ਰੂਰ ਸਾਡੀ ਸਿੱਖ ਕੌਮ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਠੰਡੇ ਬੁਰਜ ਵਿੱਚ ਸੋਚ ਕੇ ਵੇਖੋ, ਗਰਮੀਆਂ ਦੇ ਦਿਨਾਂ ਵਿੱਚ ਵਜ਼ੀਰ ਖਾਂ ਦਿਨ ਕੱਟਦਾ ਸੀ, ਪੋਹ ਦੇ ਮਹੀਨੇ ਵਿੱਚ ਉਹ ਠੰਡੇ ਬੁਰਜ ਵਿੱਚ ਕਿੰਨੀ ਠੰਡ ਲੱਗਦੀ ਹੋਏਗੀ। ਮਾਂ ਗੁਜਰ ਕੌਰ ਦੇ ਪੋਤਿਆਂ ਦੇ ਪਤਲੇ ਕੱਪੜੇ ਐ ਜੀ, ਕੋਈ ਮੋਟੇ ਕੱਪੜੇ ਨਹੀਂ ਹੈ, ਕੋਈ ਸਾਡੇ ਵਾਂਗੂ ਕੋਟ ਨਹੀਂ ਪਾਏ ਹੋਏ। ਮਾਂ ਗੁਜਰ ਕੌਰ ਨੇ ਕੋਈ ਮੋਟੇ ਸ਼ੋਲ ਨਹੀਂ ਲਏ, ਮਾਂ ਗੁਜਰ ਕੌਰ ਦੇ ਉੱਤੇ ਲੈਣ ਵਾਸਤੇ ਕੰਬਲ ਨਹੀਂ ਹੈ। ਠੰਡੇ ਬੁਰਜ ਵਿੱਚ ਮਾਂ ਗੁਜਰ ਕੌਰ ਆਪਣੇ ਬੁੱਢੇ ਹੱਡਾਂ ਦੇ ਨਾਲ ਆਪਣੇ ਦੋ ਪੋਤਿਆਂ ਨੂੰ ਨਿੱਘ ਦੇ ਰਹੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਓਏ ਦੁਨੀਆ ਵਾਲਿਓ, ਜੇ ਅੱਜ ਅਸੀਂ ਕੰਬਲ ਲੈ ਰਹੇ ਹਾਂ, ਰਜਾਈਆਂ ਲੈ ਰਹੇ ਹਾਂ, ਆਪਣੇ ਘਰਾਂ ਵਿੱਚ ਬੈਠੇ ਹਾਂ, ਇਹ ਕਿਹਦੀ ਦੇਣ ਹੈ? ਕਹਿ ਦਿਓ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਕਹਿ ਦਿਓ ਗੁਰੂ ਦੇ ਲਾਲਾਂ ਦੀ ਦੇਣ ਹੈ। ਜੇ ਉਹ ਠੰਡੇ ਬੁਰਜ ਵਿੱਚ ਨਾ ਬੈਠਦੇ ਤਾਂ ਅੱਜ ਸਾਡੇ ਬੱਚਿਆਂ ਨੂੰ ਆ ਜਿਹੜੇ ਕੋਟ ਪਾਈ ਫਿਰਦੇ ਆ ਨਾ ਜੀ, ਲੋਈਆਂ ਲੈ ਕੇ ਬੈਠੇ ਆ, ਇਹ ਨਸੀਬ ਨਹੀਂ ਸੀ ਹੋਣੀਆਂ।